ਉੱਤੇ ਐਕਸ਼ਨ ਕੀ ਕੀਤਾ ਦੱਸੋ। ਇਹ ਸਰਕਾਰ ਬੇਨਤੀ ਨਾਲ ਨਹੀਂ ਚੱਲ ਸਕਦੀ।
ਤਿੰਨ ਜਣਿਆਂ ਤੋਂ ਪੁੱਛ ਲੈ, ਤਿੰਨਾਂ ਤੋਂ ਨਾਂ ਲੈ ਦੋ, ਜੇ ਨਾ ਛਾਲ ਚਕਾਈ ਤਾਂ ਮੈਨੂੰ ਅਮਨ ਨਾ ਕਿਹੋ। ਕਮਾਲ ਕਰੀ ਜਾਂਦੇ ਜੀ, ਐ ਕੰਮ ਚੱਲਦਾ ਹੁੰਦਾ?
ਉਸ ਗਰੀਬ ਲਈ ਤੇ ਇਹ ਮਸਲਾ ਬੜਾ ਵੱਡਾ, ਲੇਕਿਨ ਪੰਜਾਬ ਦੇ ਹੋਰ ਵੀ ਬੜੇ ਮਸਲੇ ਆ, ਲੇਕਿਨ ਇਸੇ ਮਸਲੇ ਦੇ ਉੱਤੇ ਮੈਂ ਗੱਲ ਕਰਨਾ ਚਾਹੁੰਦਾ। ਕੋਹਲੂ ਨੇ ਸਰਦਾਰ ਗੁਰਦਿੱਤ ਸਿੰਘ ਨੂੰ ਅਪਰੋਚ ਕਰ ਲਿਆ, ਸਰਕਾਰ ਸੀ, ਉਹ ਮੰਤਰੀ ਜੀ ਕੋਲ ਚਲੇ ਗਏ। ਮੰਤਰੀ ਜੀ ਨੇ 8-10 ਮਿੰਟ ਲਾਏ, ਸਵਾਲ ਦਾ ਜਵਾਬ ਦਿੱਤਾ। ਲੇਕਿਨ ਗੱਲ ਇਹ ਆ, the man doesn't work, the system works. ਕੋਹਲੂ ਨੂੰ ਸਰਟੀਫਿਕੇਟ ਮਿਲ ਗਿਆ, ਲੇਕਿਨ ਜਿਸ ਤਹਿਸੀਲਦਾਰ ਨੇ, ਜਿਸ ਦਫ਼ਤਰ ਨੇ ਇੱਕ ਕੋਹਲੂ ਨੇ ਹਜ਼ਾਰਾਂ ਕੋਹਲੂਆਂ ਨੂੰ ਮਤਲਬ ਸਰਟੀਫਿਕੇਟ ਨਹੀਂ ਮਿਲਦੇ, ਉੱਤੇ ਐਕਸ਼ਨ ਕੀ ਕੀਤਾ ਦੱਸੋ। ਇਹ ਅੱਜ ਲੋੜ ਹੈ। ਦੇਖੋ, ਸਰਕਾਰ ਬੇਨਤੀ ਨਾਲ ਨਹੀਂ ਚੱਲ ਸਕਦੀ। ਬੇਨਤੀਆਂ ਨਾਲ ਚੱਲੂਗੀ ਸਰਕਾਰ? ਨਾ ਭਾਈ।
ਠੀਕ ਹੈ ਜੀ, ਠੀਕ।
ਮੰਤਰੀ ਜੀ, ਬੇਨਤੀ ਕਰਨੀ ਛੱਡ ਠੀਕ ਹੈ।
ਠੀਕ ਹੈ ਰਾਣਾ ਜੀ। ਮੰਤਰੀ aman arora ਜੀ, ਜੀ।
ਬੇਨਤੀ ਤੁਸੀਂ ਵੱਡੇ ਹੋ, ਤੁਹਾਨੂੰ ਬੇਨਤੀ ਕਰ ਰਹੇ ਹਾਂ ਕਿ ਨੀਚੇ ਬੇਨਤੀਆਂ ਨਾਲ ਅੱਜ ਤੱਕ ਕਦੇ ਕੰਮ ਚੱਲਦਾ ਨਾ ਚਲਾਇਆ। ਹੁਣ ਅਗਲੀ ਗੱਲ ਇਹ ਹੈ ਕਿ ਐਮਐਲਏ ਸਾਹਿਬ ਨੂੰ ਪੁੱਛ ਲਿਆ, ਕੋਹਲੂ ਨੂੰ ਪੁੱਛ ਲਿਆ ਵੀ ਦੱਸ ਉਦੋਂ ਤਹਿਸੀਲਦਾਰ ਕਿਹੜਾ ਸੀਗਾ, ਡੀਸੀ ਨੂੰ ਪੁੱਛ ਲਿਆ ਵੀ ਤਹਿਸੀਲਦਾਰ ਕਿਹੜਾ ਸੀਗਾ, ਕਿਸੇ ਦੇ ਯਾਦ ਨਹੀਂ ਹੈਗਾ। ਹੁਣ ਦੱਸੋ, ਜੇ ਨਾ ਛਾਲ ਚਕਾਈ ਤਾਂ ਦੱਸਿਓ। ਇੱਕ ਮਿੰਟ ਖੜਤਾ ਜਾਓ। ਇੱਕ ਮਿੰਟ ਖੜਦਾ ਜਾਓ, ਇੱਕ ਮਿੰਟ, ਇੱਕ ਮਿੰਟ ਖੜ ਜਾਓ ਜੀ, ਇੱਕ ਮਿੰਟ ਖੜ ਜਾਓ।
ਨਹੀਂ, ਨਹੀਂ।
ਤਿੰਨ ਜਣਿਆਂ ਤੋਂ ਪੁੱਛ ਲੈ, ਤਿੰਨਾਂ ਤੋਂ ਨਾਂ ਲੈ ਦਿਓ, ਜੇ ਨਾ ਛਾਲ ਚਕਾਈ ਤਾਂ ਮੈਨੂੰ ਅਮਨ ਨਾ ਕਿਹੋ। ਕਮਾਲ ਕਰੀ ਜਾਂਦੇ ਜੀ, ਐ ਕੰਮ ਚੱਲਦਾ ਹੁੰਦਾ? ਐ ਚੱਲਦਾ ਹੁੰਦਾ? ਤਿੰਨ ਤਿੰਨ ਬੰਦੇ ਸੀ ਜਿਨ੍ਹਾਂ ਕੋਲੇ ਇਹ ਪ੍ਰੋਬਲਮ ਆਈ ਸੀਗੀ।
ਚਲੋ, ਠੀਕ ਹੈ। ਠੀਕ ਹੈ।
ਤਹਿਸੀਲਦਾਰ ਵੱਡਾ ਸੀ ਕਿ ਛੋਟਾ ਸੀ? ਡੀਸੀ ਕਹਿੰਦਾ ਚਾਰ ਸੀਗੇ ਉਹਨਾਂ ਦਿਨਾਂ ਦੇ ਵਿੱਚ।
ਠੀਕ ਹੈ ਜੀ, ਠੀਕ ਹੈ।
ਉਸ ਗਰੀਬ ਲਈ ਤੇ ਇਹ ਮਸਲਾ ਬੜਾ ਵੱਡਾ, ਲੇਕਿਨ ਪੰਜਾਬ ਦੇ ਹੋਰ ਵੀ ਬੜੇ ਮਸਲੇ ਆ, ਲੇਕਿਨ ਇਸੇ ਮਸਲੇ ਦੇ ਉੱਤੇ ਮੈਂ ਗੱਲ ਕਰਨਾ ਚਾਹੁੰਦਾ। ਕੋਹਲੂ ਨੇ ਸਰਦਾਰ ਗੁਰਦਿੱਤ ਸਿੰਘ ਨੂੰ ਅਪਰੋਚ ਕਰ ਲਿਆ, ਸਰਕਾਰ ਸੀ, ਉਹ ਮੰਤਰੀ ਜੀ ਕੋਲ ਚਲੇ ਗਏ। ਮੰਤਰੀ ਜੀ ਨੇ 8-10 ਮਿੰਟ ਲਾਏ, ਸਵਾਲ ਦਾ ਜਵਾਬ ਦਿੱਤਾ। ਲੇਕਿਨ ਗੱਲ ਇਹ ਆ, the man doesn't work, the system works. ਕੋਹਲੂ ਨੂੰ ਸਰਟੀਫਿਕੇਟ ਮਿਲ ਗਿਆ, ਲੇਕਿਨ ਜਿਸ ਤਹਿਸੀਲਦਾਰ ਨੇ, ਜਿਸ ਦਫ਼ਤਰ ਨੇ ਇੱਕ ਕੋਹਲੂ ਨੇ ਹਜ਼ਾਰਾਂ ਕੋਹਲੂਆਂ ਨੂੰ ਮਤਲਬ ਸਰਟੀਫਿਕੇਟ ਨਹੀਂ ਮਿਲਦੇ, ਉੱਤੇ ਐਕਸ਼ਨ ਕੀ ਕੀਤਾ ਦੱਸੋ। ਇਹ ਅੱਜ ਲੋੜ ਹੈ। ਦੇਖੋ, ਸਰਕਾਰ ਬੇਨਤੀ ਨਾਲ ਨਹੀਂ ਚੱਲ ਸਕਦੀ। ਬੇਨਤੀਆਂ ਨਾਲ ਚੱਲੂਗੀ ਸਰਕਾਰ? ਨਾ ਭਾਈ।
ਠੀਕ ਹੈ ਜੀ, ਠੀਕ।
ਮੰਤਰੀ ਜੀ, ਬੇਨਤੀ ਕਰਨੀ ਛੱਡ ਦਿਓ।
ਠੀਕ ਹੈ ਰਾਣਾ ਜੀ। ਮੰਤਰੀ aman arora ਜੀ, ਜੀ।
ਠੀਕ ਹੈ।
ਬੇਨਤੀ ਤੁਸੀਂ ਵੱਡੇ ਹੋ, ਤੁਹਾਨੂੰ ਬੇਨਤੀ ਕਰ ਰਹੇ ਹਾਂ ਕਿ ਨੀਚੇ ਬੇਨਤੀਆਂ ਨਾਲ ਅੱਜ ਤੱਕ ਕਦੇ ਕੰਮ ਚੱਲਦਾ ਨਾ ਚਲਾਇਆ। ਹੁਣ ਅਗਲੀ ਗੱਲ ਇਹ ਹੈ ਕਿ ਐਮਐਲਏ ਸਾਹਿਬ ਨੂੰ ਪੁੱਛ ਲਿਆ, ਕੋਹਲੂ ਨੂੰ ਪੁੱਛ ਲਿਆ ਵੀ ਦੱਸ ਉਦੋਂ ਤਹਿਸੀਲਦਾਰ ਕਿਹੜਾ ਸੀਗਾ, ਡੀਸੀ ਨੂੰ ਪੁੱਛ ਲਿਆ ਵੀ ਤਹਿਸੀਲਦਾਰ ਕਿਹੜਾ ਸੀਗਾ, ਕਿਸੇ ਦੇ ਯਾਦ ਨਹੀਂ ਹੈਗਾ। ਹੁਣ ਦੱਸੋ, ਜੇ ਨਾ ਛਾਲ ਚਕਾਈ ਤਾਂ ਦੱਸਿਓ।
ਇੱਕ ਮਿੰਟ ਖੜਤਾ ਜਾਓ ਜੀ, ਇੱਕ ਮਿੰਟ ਖੜਦਾ ਜਾਓ, ਇੱਕ ਮਿੰਟ, ਇੱਕ ਮਿੰਟ ਖੜ ਜਾਓ ਜੀ, ਇੱਕ ਮਿੰਟ ਖੜ ਜਾਓ।
ਨਹੀਂ ਨਹੀਂ,
ਤਿੰਨ ਜਣਿਆਂ ਤੋਂ ਪੁੱਛ ਲੈ, ਤਿੰਨਾਂ ਤੋਂ ਨਾਂ ਲੈ ਦਿਓ, ਜੇ ਨਾ ਛਾਲ ਚਕਾਈ ਤਾਂ ਮੈਨੂੰ ਤਾਂ ਅਮਨ ਨਾ ਕਿਹੋ। ਕਮਾਲ ਕਰੀ ਜਾਂਦੇ ਜੀ, ਐ ਕੰਮ ਚੱਲਦਾ ਹੁੰਦਾ? ਐ ਚੱਲਦਾ ਹੁੰਦਾ? ਤਿੰਨ ਬੰਦੇ, ਤਿੰਨ ਬੰਦੇ ਸੀ ਜਿਨ੍ਹਾਂ ਕੋਲੇ ਇਹ ਪ੍ਰੋਬਲਮ ਆਈ ਸੀਗੀ।
ਚਲੋ ਠੀਕ ਹੈ, ਠੀਕ ਹੈ,
ਤਹਿਸੀਲਦਾਰ ਵੱਡਾ ਸੀ ਕਿ ਛੋਟਾ ਸੀ? ਡੀਸੀ ਕਹਿੰਦਾ ਚਾਰ ਸੀਗੇ ਉਹਨਾਂ ਦਿਨਾਂ ਦੇ ਵਿੱਚ।
ਠੀਕ ਹੈ ਜੀ, ਠੀਕ ਹੈ।